ਲਓ ਵੀ ਕੰਬਾਈਨ ਵਾਲੇ ਭਰਾਵੋ, ਇੱਕ ਚੀਜ਼ ਨਾ ਮੈਨੂੰ ਦੱਸਿਆ ਜੋ ਤੁਸੀਂ, ਆਪ ਜੀ ਨੂੰ ਪਤਾ ਤਾਂ ਹੈਗਾ ਵੀ ਮੈਂ ਐਤਕੀਂ MP ਵਾਲਾ ਸੀਜ਼ਨ ਆ, ਯਾਨੀ ਕਿ ਨਹੀਂ ਗੇ ਗਏ ਹੈਗੇ ਮਸ਼ੀਨ ਲੈ ਕੇ ਮੂੰਗੀ ਤੇ। ਤੇ ਬਾਗੂ ਆਇਆ ਸੀਜ਼ਨ ਲਾ ਕੇ ਤੇ ਨਾਲ ਪ੍ਰਿੰਸ। ਕਿਉਂ ਬਾਗਿਆ? ਤੇ ਦੱਸਣਾ ਜੋ ਸਹੀ ਸਹੀ, ਵਾਕਈ ਵੱਢ ਗਿਆ ਹੋਊਗਾ ਕਿ ਇਹਨੇ ਕਿੰਨੇ ਕਿੱਲੇ ਵੱਢੇ ਮੂੰਗੀ ਦੇ?
325 ਕਿੱਲੇ।
300, ਇੱਕੇ ਥਾਂ ਤੇ ਜਾਂ ਦੋ ਤਿੰਨਾਂ ਥਾਵਾਂ ਤੇ?
ਹਾਂ, ਪਹਿਲਾਂ ਵੱਢਿਆ ਹਰਦੇ। ਹਰਦੇ ਮੇਰਾ ਆਇਆ ਸੀ 180 ਕਿੱਲੇ।
ਅੱਛਾ, ਫੇਰ?
ਬਾਕੀ ਉਹਦੇ ਵੱਢੇ ਸਹੁਰਿਆਂ ਦੇ ਪਿੰਡ।
ਹਾਂ, ਪਿਪਰੀਆ। ਹਾਂ, ਹਾਂ।
ਉੱਥੇ ਆਪਣੇ ਹੋ ਗਏ ਸੀਗੇ
140, 45 ਉੱਥੇ।
ਅੱਛਾ, ਇਹ ਸਾਰੇ ਸੀਜ਼ਨ ਦੇ 300?
ਹਾਂ, 25 ਹੋ ਗਏ।
ਕਈ ਤਾਂ ਮਸ਼ੀਨਾਂ ਵਾਲੇ ਬੜੇ ਯਾਰ ਰੋਈ ਜਾਂਦੇ ਪਏ ਆ।
ਉਹ ਕਈਆਂ ਹੋਊਗਾ ਕੋਈ ਹਿਸਾਬ ਕਿਤਾਬ, ਮੈਂ ਤੈਨੂੰ ਦੱਸਦਾ ਵੀ ਮੈਂ ਤੜਕੇ 3 ਵਜੇ ਤੱਕ ਮੇਰੀ ਮਸ਼ੀਨ ਚੱਲਦੀ ਰਹੀ।
ਮਸ਼ੀਨ ਉੱਧਰ ਦੀ ਸੀ ਕਿ ਇੱਧਰ ਦੀ?
ਉੱਧਰ ਦੀ, ਭਈਏ ਦੀ ਮਸ਼ੀਨ। ਅੱਛਾ। AS machine ਸੀ, 21 ਮਾਡਲ।
ਅੱਛਾ।
ਹਾਂ।
ਕਿੰਨੇ ਵਜੇ ਤੱਕ ਚੱਲਦੀ ਰਹੀ?
ਕਈ ਵਾਰ 3 ਵਜੇ ਤੱਕ, ਕਈ ਵਾਰ 12 ਵਜੇ ਤੱਕ, 2-3 ਦਿਨ ਚੱਲੀ ਬਸ।
ਰਾਤ ਦੇ?
ਹਾਂ।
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 ਵਾਹ ਜੀ ਵਾਹ। ਇਹ ਬਾਬੇ ਤੁਸੀਂ ਦੱਸਿਆ ਜੇ ਵਾਕਈ ਬਾਗੂ ਇਹਨੇ ਵੱਢ ਗਿਆ ਹੋਊਗਾ।
ਏਰੀਆ ਜ਼ਿਆਦਾ ਉੱਥੇ ਮਸ਼ੀਨ ਸਾਰਿਆਂ ਨਾਲੋਂ ਜ਼ਿਆਦਾ ਅੱਗੇ ਮੇਰੀ ਰਹਿੰਦੀ ਉੱਥੇ।
ਅੱਛਾ, ਜਾਂ ਤਾਂ ਉਹਦੇ ਕੋਲ ਏਰੀਆ ਵਾਹਵਾ ਚੰਗਾ ਹੋਊਗਾ।
ਹੋਰ ਕੋਈ ਏਰੀਆ ਬਹੁਤ ਹੈ ਨਾ।
ਹਾਂ।
ਏਰੀਆ ਯਾਰ, ਉਹ ਕਣਕ ਦਾ ਉਹਦਾ ਟਾਰਗੇਟ ਉਹਨੇ 1000, 1200, 1000, 1200 ਕਿੱਲਾ ਲੰਗੜਾ ਵੱਢਦਾ ਈ ਉਹ।
1000, 1200 ਕਿੱਲਾ ਕਿ ਵਿੱਘਾ?
ਕਿੱਲਾ।
ਚੱਲਦਾ ਵੀ ਉਹ ਪਾਣੀਪਤ ਤੱਕ ਆ, ਜੱਬਲਪੁਰ ਤੱਕ।
ਜੱਬਲਪੁਰ ਤੱਕ ਜਾਂਦਾ ਉਹ।
ਅੱਛਾ।
ਵੀ ਮੈਂ 100 ਕਣਕ ਦੇ ਵੱਢ ਕੇ ਆਇਆ, 150 ਸਿੜੀਆ ਪਾਣੀ ਤੇ 350 ਵੱਢਿਆ ਇੱਥੇ, 400 ਦੇ ਸਹੁਰਿਆਂ ਦੇ ਪਿੰਡ, 250, 300 ਦੇ ਫੇਰ ਜੱਬਲਪੁਰ ਜਾ ਕੇ ਵੱਢ ਕੇ ਆਇਆ।
ਹਾਂ।
ਆਇਆ ਪਤਾ ਕਦੋਂ ਸੀ ਮੈਂ? ਸਾਰੇ ਘਰੇ ਆ ਗਏ ਤੇ ਮੈਂ ਅਜੇ ਉੱਥੇ ਫਿਰਦਾ ਸੀ।
ਆਪਾਂ ਇੱਥੋਂ ਪਿੰਡ ਵੀ ਫ੍ਰੀ ਕਰ
ਪਿੰਡ ਫ੍ਰੀ ਹੋ ਗਿਆ ਸੀ ਜਦੋਂ ਮੈਂ ਆਇਆ।
ਅੱਛਾ।
ਹਾਂ, ਉਹ ਤਾਂ ਆਪ ਹਾਰ ਕੇ ਮਸ਼ੀਨ ਖੜ੍ਹੀ ਕਰਕੇ ਧੱਕੇ ਨਾਲ ਆਉਣਾ ਪੈਂਦਾ, ਨਹੀਂ ਤਾਂ ਉਹ ਛੱਡਦਾ ਨਹੀਂ ਗੈਲ, ਉਹ ਤਾਂ ਆਏ ਪਰਾਂ ਨੂੰ ਚੱਲ ਚੱਲੀਏ।
ਪਰਾਂ ਨੂੰ ਕਿੱਧਰ ਨੂੰ? ਹਾਏ। ਹਾਂ। ਚੱਲ ਤੁਸੀਂ ਦੱਸਿਆ ਕਮੈਂਟਾਂ ਵਿੱਚ ਬਾਗੂ ਕਰ ਗਿਆ ਹੋਊਗਾ ਇਹਨੇ ਜਾਂ ਕਿੱਦਾਂ ਵਾ?
ਕਿਉਂ, ਜੇ ਕੋਈ ਬੋਲੂਗਾ ਕਿ ਝੂਠ ਮਾਰਨ ਦਾ, ਸਾਡੇ ਕੋਲ ਫੋਟੋ ਪਈ।
ਡਾਇਰੀ ਪਈ, ਸੱਚ ਪ੍ਰਿੰਸ ਕੋਲ ਲਿਖਿਆ ਪਿਆ ਏ ਸਾਰਾ।
ਡਾਇਰੀ ਸਾਰਾ ਇੱਕ
ਪ੍ਰਿੰਸ ਕੋਲ ਲਿਖਿਆ ਪਿਆ ਏ।
ਹਾਂ।
ਹਾਂ, ਪ੍ਰਿੰਸ ਕੋਲ ਡਾਇਰੀ ਪਈ।
ਨਹੀਂ, ਕਰ ਗਏ ਹੋਊਗੇ, ਏਡੀ ਗੱਲ ਤੇ ਨਹੀਂ ਹੈਗੀ। ਆਪਾਂ ਵੀ ਉਹ ਕਰ ਹੀ ਜਾਂਦੇ ਰਹੇ ਹਾਂ।
ਯਾਰ, ਉਹਦੇ ਸਹੁਰੇ
ਨੇ ਮੈਨੂੰ 200 ਆਖਿਆ ਸੀ। ਹਾਂ। ਕਹਿੰਦਾ 200 ਦਾ ਤੈਨੂੰ ਪਤਾ ਆਪਣਾ ਹੈਗਾ ਹੈਗਾ। ਹਾਂ। ਕਹਿੰਦਾ 40, 50 ਉੱਤੋਂ ਹੀ ਕਰਾ ਦੂੰ, 250 ਦਾ ਸੁਮਿਤ ਨੇ ਮੈਨੂੰ ਆਖਿਆ ਸੀ। ਹਾਂ। ਤੇ ਉੱਥੋਂ ਹੀ ਨਹੀਂ ਹੁਣ ਮੀਂਹ ਕਦੇ ਚੱਕਰ 'ਚ ਉੱਥੋਂ ਹੀ ਨਹੀਂ ਵਿਹਲੀ ਹੋਈ।
ਜੇ ਮੀਂਹ ਨਾ ਪੈਂਦਾ, ਹਰਦੇ ਦੇ 250 ਤੇ ਜਾਣੀ ਸੀ, ਪੁੱਛ ਲੈ ਇਹਨੂੰ ਭਾਵੇਂ।
ਉੱਥੇ ਘੱਲਤੀ ਸੀ। ਹਾਂ।
250 ਤੇ ਜਾਣੀ।
400, 450 ਮਾਰਦੀ ਸਾਰਾ।
ਹਾਂ।